ਹਾਂਜੀ ਦੋਸਤੋ, ਅੱਜ ਮੌਸਮ ਦੇਖੋ ਕਿੰਨਾ ਘੈਂਟ ਆ, ਹਨਾ। ਰਾਤ ਥੋੜ੍ਹੀ ਜਿਹੀ ਟਿਮਕ ਜਿਹੀ ਲੱਗੀ ਰਹੀ ਸੀ, ਸਿੱਲ ਜਿਹੀ ਹੋ ਗਈ। ਤੇ ਉਹ ਆਪਣੇ ਗਮਾਰੇ ਦੇ ਵਿੱਚ ਫਲੀਆਂ, ਕਿਆ ਬਾਤ! ਆਪਣੇ ਗਮਾਰੇ 'ਚ ਭਾਈ ਬੁੜੀਆਂ ਫਲੀਆਂ ਤੋੜੀ ਜਾਂਦੀਆਂ। ਇਹ ਖੈਰ ਆਪਣੇ ਗੈਸਟ ਆਏ ਨੇ, ਉਹ ਆਂਹਦੇ ਅਸੀਂ ਭਾਈ ਫਲੀਆਂ ਲੈ ਕੇ ਜਾਵਾਂਗੇ। ਤੇ ਆਇਆ ਕੌਣ ਆ ਭਾਈ? ਇਹ ਆਪਣੇ ਮਾਸੀ ਦੀ ਕੁੜੀ ਆਈ ਹੈ। ਤੇ ਆਪਣਾ ਇੱਕ ਭਾਂਜਾ ਹੈ ਰਾਜਸਥਾਨ ਤੋਂ, ਤੇ ਤੁਹਾਨੂੰ ਇਹਨਾਂ ਦੇ ਦਿਖਾਉਣੇ ਆ। ਹਾਂ ਭਾਈ, ਕੀ ਹਾਲ ਆ ਭਾਈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਨਾਲ ਆਪਣਾ ਬੱਚਾ ਮਨਸੁਖ ਬਾਈ ਕਹਿਣੇ ਕਿਹੜੇ ਨੂੰ, ਤੇ ਆਪਣਾ ਭਾਂਜਾ। ਪਿੰਡ ਕਿਹੜਾ ਭਾਈ ਪਹਿਲੀ ਆ?
ਸਾਬੂਆਣਾ।
ਸਾਬੂਆਣਾ, ਹਨੂਮਾਨਗੜ੍ਹ, ਰਾਜਸਥਾਨ।
ਹਾਂਜੀ, ਟਾਹਲੇ ਦੇ ਨਾਲ।
ਠੀਕ ਹੈ ਜੀ। ਇਹ ਭਾਈ ਆਪਾਂ ਨੂੰ ਮੇਲੇ ਗੇਲੇ ਆਏ ਸੀ, ਚੱਲ ਅੱਜ ਐਤਵਾਰ ਦਾ ਕਰਕੇ ਛੁੱਟੀ ਸੀ ਇਹਨੂੰ ਵੀਰ ਨੂੰ। ਇਹ ਕੰਪਨੀ 'ਚ ਕਿਸੇ 'ਚ ਕੰਮ ਕਰਦਾ ਹੈਗਾ। ਚਲੋ ਕੰਮਕਾਰ ਵੀ ਆਪੋ ਆਪਦੇ ਲੱਗੇ ਰਹਿਣ। ਉਹ ਪਤਾ ਨਹੀਂ ਕਿਵੇਂ ਹੱਸੀ ਜਾਂਦੇ ਨੇ। ਆਇਆ ਉੱਧਰ ਚੱਲ ਗਿਆ ਆਪਾਂ ਖੇਤ ਬੰਨੀ। ਹਾਂਜੀ ਦੋਸਤੋ, ਆਹ ਕਿਹੜਾ ਤੁਹਾਨੂੰ ਗਮਾਰਾ ਉਦੋਂ ਮੀਂਹਾਂ ਵੇਲੇ ਨਹੀਂ ਕਹਿੰਦੇ ਸੀ, ਹੇ ਗਿਆ, ਹੇ ਗਿਆ, ਮੱਚਿਆ ਹਨਾ। ਉਹ ਮਾਂ ਦਾ ਪੁੱਤ ਭਾਈ ਐਡਾ ਐਡਾ ਹੋ ਗਿਆ, ਘੱਟੋ ਘੱਟ 3-3 ਫੁੱਟ ਦਾ ਗਮਾਰਾ ਹੋ ਗਿਆ ਬਾਈ ਇਹ। ਤੇ ਫਲੀਆਂ ਇਹਦੇ ਵਿੱਚ ਬਹੁਤ ਲੱਗੀਆਂ ਨੇ, ਦੀਂਹਦੀਆਂ ਤਾਂ ਹੈ ਨਹੀਂ ਖਰਾ ਨਾ ਲੱਗੀਆਂ, ਦੀਂਹਦੀਆਂ ਤਾਂ ਕਿਉਂ ਨਹੀਂ ਹੈਗੀਆਂ, ਖਾ ਡੰਗਾ ਲੈ ਜਾਂਦਾ। ਠੀਕ ਆ, ਜਵਾਕ ਤੋੜੀ ਜਾਂਦੇ ਇੱਧਰ ਖਰਾ। ਇਹ ਚ ਖੜਾ ਸੀ ਬਾਲੂ ਉਹ ਪਾਣੀ। ਹਾਂ, ਇਹ ਘਰ ਕੋਲੇ ਗਮਾਰਾ ਇੱਕ ਉੱਧਰ ਹੈਗਾ। ਇਹਨੇ ਮੱਥਾ ਤਾਂ ਮੇਰਾ ਬਹੁਤ ਮਰਵਾਇਆ ਸੀ ਤੇ ਪਰ ਹੋ ਗਿਆ ਇਹ ਰਿੰਗਦਾ ਢਿੰਗਦਾ ਡਿੱਗਦਾ ਹੈ। ਨਰਮੇ ਦਾ ਬੂਝਾ ਆ ਗਮਾਰੇ ਦੇ ਵਿੱਚ, ਕਹਿੰਦਾ ਨਰਮੇ ਦਾ ਬੂਝਾ। ਇਹ ਦੇਸੀ ਬੀਜ ਹੈ, ਕਿਹੜਾ ਬੀਜ ਹੈ ਨਾ। ਆਹ ਕੀ ਲਈ ਫਿਰਦਾ? ਆਹ ਜੰਤਰ ਕੀ ਆ ਓਏ?
ਸੋਲਰ ਤੇ ਚੱਲਦਾ।
ਤੇ ਕੱਢਿਆ ਕਿੱਥੋਂ ਆਏ ਓਏ? ਐਂ ਕਰੋ ਤਾਂ ਚੱਲਦਾ ਨਹੀਂ ਹੈ ਨਾ।
ਜੇ ਧੁੱਪ ਹੋਊ ਤਾਂ ਹੋਰ ਕੋਈ ਤੇ।
ਕਿਆ ਬਾਤ ਹੈ। ਗੇੜਾ ਮਾਰਨ ਆ ਗਿਆ ਸੀ, ਮੈਂ ਕਿਹਾ ਚੱਲ ਜਾ ਆਉਣੇ ਖੇਤ ਕੰਨੀ, ਕਣੀਆਂ ਜਿਹੀਆਂ ਪਈਆਂ ਸੀ। ਤੇ ਸੋਲਰ ਜੇ ਧੋਤੇ ਗਏ, ਉਹ ਦੇਖੀਂ ਸਾਫ਼ ਸਾਫ਼ ਹੋ ਗਏ ਭਾਈ। ਥੋੜ੍ਹਾ ਜਿਹਾ ਪਾਣੀ ਵੀ ਖੜਾ ਕਰ ਮੀਂਹ ਦਾ ਉੱਤੇ ਆ ਖੜਾ, ਹੋ ਸਕਦਾ ਤੁਹਾਨੂੰ ਦੀਂਹਦਾ ਹੋਵੇ। ਹੋ ਖੜਾ ਹੈ ਨਾ ਪਾਸੇ ਇਹਨੇ। ਮੌਸਮ ਘੈਂਟ ਹੈ। ਇੱਕ ਆਹ ਜਹਾਜ਼ ਜੇ ਫਿਰਦੇ, ਪਹਿਲਾਂ ਪਾਣੀ ਨਹੀਂ ਕਹਿੰਦੇ ਸੀ, ਆਹ ਜਹਾਜ਼ ਜੇ ਆਉਂਦੇ ਹੁੰਦੇ ਬੀਂਡੇ ਜੇ, ਇਹ ਆ ਜ਼ੂਮ ਕਰਕੇ ਦਿਖਾਵਾਂ, ਆ ਫਿਰਦਾ। ਇਹ ਹੈਲੀਕਾਪਟਰ ਜੇ ਜਹਾਜ਼ ਜੇ ਆਉਂਦੇ ਹੁੰਦੇ ਨਾ, ਉਦੋਂ ਕਹਿੰਦੇ ਮੀਂਹ ਪੈਂਦਾ ਹੁੰਦਾ ਹੈ। ਇਹ ਪੱਟੂ ਪਰਸੋਂ ਚੌਥੇ ਜ਼ਿਆਦਾ ਫਿਰਦੇ ਆ ਖਰਾ।
ਬੱਦਲ ਇਧਰੋਂ ਡੱਬਵਾਲੀ ਕੰਨੀਓਂ ਚੰਗਾ ਚੜ੍ਹਿਆ ਆਉਂਦਾ ਤੇ ਉਹਦੇ ਅੱਗੇ ਨਾ ਇੱਕ ਟਿੱਡੇ ਜਿਹੇ ਆਏ ਸੀ, ਬਾਹਲੇ ਭੈੜੇ। ਇੱਥੇ ਆਪਾਂ ਸਪਰੇਅ ਕਰਕੇ ਗਏ ਆ। ਲੀਲਾ ਚੱਕੀ ਫਿਰਦਾ ਕੰਘਾ ਤੇ ਮੀਂਹ ਆਊਗਾ ਤੇ ਲੱਗਦਾ ਹੈਗਾ। ਆਹ ਦੋਸਤੋ, ਆਹ ਟਿੱਡੇ ਨਹੀਂ ਫਿਰਦੇ ਆ, 5 ਕੁ ਮਿੰਟਾਂ ਪਹਿਲਾਂ ਨਾ ਇੰਨੇ ਲੰਘੇ ਸੀ ਨਾ, ਤਾਂ ਹਜੇ ਵੀ ਲੰਘੀ ਜਾਂਦੇ ਆ ਉਹ, ਮੋਬਾਈਲ 'ਚ ਨਹੀਂ ਆਉਂਦੇ ਖੈਰ, ਕਾਫੀ ਸੀਗੇ ਯਾਰ ਉਹ। ਤੇ ਤਾਂ ਬੱਦਲ ਦੇਖੋ, ਇੱਕ ਉਹ ਕੀ ਜਾਂਦਾ ਓਏ, ਉਹ ਦੇਖ, ਦੇਖ ਕਿੰਨਾ ਤੇਜ਼ ਆ ਨਾ ਉਹ, ਕਿਵੇਂ ਛੱਡਦਾ ਧੂੰਆਂ ਓਏ। ਆ ਜਾਂਦਾ। ਇਹਨੇ ਆ ਲਖੀਰ ਜਿਹੀ ਕਿੱਡੀ ਪਾਤੀ ਤੀ। ਤੇ ਆ ਬੱਦਲ ਮਿਲਣ ਵਾਲੇ ਆ, ਦੇਖ। ਇਧਰੋਂ ਸ਼ਿਵ ਦੇ ਕੰਨੀਓਂ ਆਇਆ ਰੱਬ ਅੱਜ ਤੇ ਆ ਟਿੱਡੇ ਜਿਹੇ ਲੈ ਕੇ ਆਇਆ ਕਾਫੀ। ਆ ਫਿਰਦੇ। ਤੇ ਆਪਾਂ ਆਹ ਕਿਆਰਾ ਭਾਈ ਵਾਹਤਾ ਸੀ ਪਹਿਲਾਂ, ਇਹ ਵਾਹ ਲਿਆ ਸੀ, ਚਾਰ ਲਿਆ ਸੀ ਆਪਾਂ ਕਿਆਰਾ, ਪਹਿਲਾਂ ਵੀਡੀਓ ਬਣਾਈ ਸੀ ਉਹ ਉੱਥੇ ਅੱਧੇ 'ਚ। ਤੇ ਹੁਣ ਆਹ ਕਿਆਰੇ ਨੂੰ ਵਾਢਾ ਲਾ ਰੱਖਿਆ ਸੀ। ਇਹ ਬੀਜਣੀ ਸੀ ਜਮਾਰ, ਇਹਦੀ ਰੌਣੀ ਕਰੀ, ਤੁਹਾਨੂੰ ਦੱਸਿਆ ਸੀ ਨਾ, ਇਹਦੀ ਬਾਤੀ ਨਹੀਂ ਆਈ ਕਿਉਂਕਿ ਮੀਂਹ ਕਾਫੀ ਪੈ ਗਿਆ। ਤੇ ਹੁਣ ਉਹ ਕਿਆਰੇ ਨੂੰ ਵਾਢਾ ਲਾ ਰੱਖਿਆ, ਉਹ ਵੀ ਦੇਖ ਲੈ ਅੱਧੇ ਵਾਂਗੂ ਚਾਰਤਾ ਮੈਂ। ਤੇ ਇਹ ਵਾਹੁਣੇ ਆ, ਆਹ ਸੀਲਰਾਂ ਨਾਲ ਹੀ ਵਾਹੁਣੇ ਆ ਅਸੀਂ। ਦੇਖਦੇ ਆ ਜੇ ਮੀਂਹ ਹੋਰ ਆ ਗਿਆ, ਚੱਲ ਪਾਣੀ ਖੜ੍ਹ ਜੂ ਇਹ 'ਚ। ਤੇ ਇਹਨੂੰ ਸੀਲਰਾਂ ਨਾਲ ਗੇੜੇ ਦੇ ਦਿੰਨੇ ਆ ਯਾਰ, ਆਹ ਬਾਥੂ ਜਿਹਾ ਪਤਾ ਨਹੀਂ ਕੀ ਉੱਗ ਰਿਹਾ। ਦਿੰਨੇ ਆ ਗੇੜੇ ਆਪਣੀ ਆਸ਼ੀ ਨਾਲ।
ਪਿੱਛੇ।
ਡਨ। ਇਹ ਸੀਲਰਾਂ ਨਾਲ ਵਾਹਤਾ ਕਿਆਰਾ। ਇੱਥੇ ਬੱਦਲ ਖਰਾਬ, ਕਾਫੀ ਖਰਾਬ ਸੀ। ਤੇ ਮੈਂ ਬਾਹਰ ਨੇ ਦੋ ਕਣੀਆਂ ਪਾਣੀ ਤੇ ਖੜ ਜੂ, ਨਹੀਂ ਕਈ ਵਾਰੀ ਹੂਲਦਾ ਭੱਜ ਜਾਂਦਾ ਹੁੰਦਾ ਥੱਲੇ। ਤੇ ਬੀਜਣੀ ਅੱਜ ਇੱਥੇ ਜਮਾਰ ਤੇ ਮੱਕੀ ਸੀਗੀ, ਤੇ ਮੌਸਮ ਥੋੜਾ ਜਿਹਾ ਹੋ ਗਿਆ ਖਰਾਬ, ਇਸ ਕਰਕੇ ਮੈਂ ਕਿਹਾ ਰਹਿਣ ਹੀ ਦੇ। ਤੇ ਹੁਣ ਜੇ ਠੀਕ ਆ, ਪੈ ਗਿਆ ਠੀਕ ਆ, ਨਹੀਂ ਤੜਕੇ ਬੀਜ ਦਾਂਗੇ ਇੱਥੇ ਮੱਕੀ ਤੇ ਜਮਾਰ। ਤੇ ਨਹੀਂ ਫਿਰ ਪਰਸੋਂ ਚੌਥੇ ਦਾ ਮੀਂਹ ਹੋਰ ਆਉਣਾ ਹੈਗਾ ਹੋਰ। ਕੱਢ ਕੇ ਲੈ ਕੇ ਆਪਾਂ ਹਰਾ, ਕਈ ਦਿਨ ਮੋਢਿਆਂ ਤੇ ਢੋਇਆ, ਮੀਂਹ ਦਾ ਕਰਕੇ ਗਿੱਲਾ ਸੀ, ਪਾਣੀ ਲਾਇਆ ਸੀ ਉਧਰ, ਤੇ ਮੋਢਿਆਂ ਤੇ ਢੋਇਆ ਕਾਫੀ ਔਖਾ ਹੈਗਾ। ਓਹੋ। ਤੇ ਹੁਣ ਵੱਢਦੇ ਆਪਾਂ। ਕਿਆ ਬਾਤ ਹੈ, ਅੱਜ ਮੌਸਮ ਘੈਂਟ ਹੋ ਗਈ ਤੇ ਗੱਲਬਾਤ ਚੰਗੀ ਹੋ ਗਈ ਆ ਭਾਈ। ਹਰਾ ਵੱਢਣਾ ਪਊਗਾ ਲੱਗਦਾ। ਇੱਥੋਂ ਮੂੰਹ ਬੰਦ ਆ ਗਿਆ ਮੇਰਾ ਆ ਪਾਈਪ ਦਾ ਕਰਕੇ। ਇਹ ਆਏਂ। ਇਹਦਾ ਖਰਚਾ ਚੌੜ ਕਰੀ ਜਾਂਦੇ ਆ। ਇਧਰੋਂ ਵੱਢਦੇ ਆ, ਹਵਾ ਆਈ ਜਾਂਦੀ ਹੈ ਠੰਡੀ ਯਾਰ। ਲਓ ਜੀ ਪਿਆਰਿਓ, ਆਪਾਂ ਹਰਾ ਵੱਢ ਕੇ ਦਿੱਤੀ ਗੱਡੀ ਤੇ ਲੱਦ, ਤੇ ਰੱਬ ਵੀ ਕਹਿੰਦਾ ਭੱਜ ਜਾ ਓਏ ਕਾਲਿਆ, ਇੱਥੋਂ ਭੱਜ ਜਾ। ਤੇ ਕਣੀਆਂ ਲੱਗ ਗਈਆਂ ਭਾਈ ਡਿੱਗਣ। ਤੇ ਆਪਾਂ ਮਾਰਦੇ ਆਂ ਆਪਣੇ ਆਸ਼ੀ ਦੇ ਸੈਲਫ, ਯਾਨੀ ਕਿ ਹੈਂਡਲ, ਇਹਦੀ ਕੁੰਜੀ ਆ। ਆ ਮੈਂ ਕਿੱਦੇ ਦਾ ਅੜਿਆ ਪਿਆ। ਲੈ ਓਏ, ਆ ਕੈਮਰਾਮੈਨ ਆ ਗਿਆ। ਚੱਲੀ ਜਾਂਦਾ।
ਯੈਸ।
ਮੈਂ ਮਾਰਦਾ ਸੈਲਫ। ਯੈਸ। ਲਿਫਟ ਦਿੱਤੀ ਗੱਡੀ ਦੀ ਚੱਕ ਤੇ ਆਪਾਂ ਚੱਲਿਆ ਤੇ ਹੈਪੀ ਨੇ ਚੱਕ ਲਈਆਂ ਕੰਘਾਂ ਇਹਨਾਂ। ਹਾਂ ਨਕਾਇਆ। ਆ ਨਰਮਾ ਡਿੱਗ ਪਿਆ ਸੀ। ਤੇ ਮਿਲਦੇ ਆ ਤੁਹਾਨੂੰ ਉਹ ਉੱਥੇ ਜਾ ਕੇ, ਘਰੇ ਆ ਕੇ। ਪੁੱਠਾ ਪੁੱਠਾ ਹੋ ਗਿਆ ਕੰਮ ਸਾਰਾ। ਅੱਜ ਤੋਂ ਬਾਅਦ ਸਾਰੇ ਕੰਮ ਪੁੱਠੇ ਕਰਨੇ ਆ, ਠੀਕ ਹੈ? ਤਾਂ ਬਣੇ ਰਹੋ ਫਿਰ।
ਪੱਲੀ ਥੱਲੇ ਨੂੰ ਡਿੱਗਦੀ ਹੈ ਨਾ। ਇਹ ਕੀ ਹੋ ਗਿਆ ਓਏ?
ਹਾਂ, ਕਿਵੇਂ ਸੋਨੀ? ਸਤਿ ਸ੍ਰੀ ਅਕਾਲ, ਠੀਕ ਆ? ਹਾਂ। ਅੱਛਾ ਜੀ। ਠੀਕ ਹੈ।
ਹਾਂਜੀ। ਫੇਸ ਉੱਡ ਗਿਆ ਸੀ, ਫੇਸ। ਕਿਤੋਂ ਛੱਡਿਆ ਘੋੜਾ ਇਹਦਾ, ਉੱਡ ਗਿਆ ਫੇਸ। ਮਾਰ ਤੇ ਇਹਨੇ, ਮਾਰ ਤੇ ਮੋਟਰ ਜੀ ਨੇ ਮਾਰ ਤੇ। ਇਹ ਲੋਡ ਲੈਂਦੀ ਆ ਭਾਈ ਜ਼ਿਆਦੇ ਆ। ਪੱਲੀ ਦਾ ਦੇਖ ਕਿਵੇਂ ਭੂੰਗ ਲਾ ਗਿਆ ਇੱਧਰ, ਹਨਾ? ਕਿਵੇਂ ਲਤੜ ਕੇ ਪਾਇਆ ਹੁੰਦਾ ਇੱਧਰੋਂ। ਹਾਂਜੀ ਦੋਸਤੋ, ਸ਼ਾਮ ਦਾ ਵੇਲਾ ਹੋ ਗਿਆ। ਸਾਹਮਣੇ ਗੁਰੂ ਘਰ ਆ ਤੇ ਗੁਰੂ ਘਰ ਦੇ ਨਾਲ ਸੂਰਿਆ ਦੇਵ। ਸੂਰਿਆ ਵੀ ਆਪਣੇ ਘਰ ਜਾਂਦਾ ਹੋਇਆ, ਛਿਪਦਾ ਹੋਇਆ। ਤੇ ਟਾਈਮ ਹੋਇਆ ਸ਼ਾਮ ਦੇ 6 ਵੱਜ ਕੇ 48 ਮਿੰਟ ਭਾਈ। ਆ ਕੁਛ ਬਾਹਰ ਅੱਗੇ ਨਰਮਾ ਇਸ ਤਰ੍ਹਾਂ ਦਾ ਹੋਇਆ। ਇਹ ਵਿੱਚ ਵਿੱਚ ਦੋਗੀਆਂ ਨਾ ਡਿੱਗ ਪਈਆਂ। ਤੇ ਪਹਿਲਾਂ ਤੁਸੀਂ ਦੇਖੇ ਹੋ ਕੁਛ ਵਿੱਚ ਉਹਦੇ।
ਹਰਾ ਵੱਢ ਕੇ ਲਿਆ ਸੀ, ਹਰਾ ਵੱਢ ਕੇ ਕੁਤਰ ਕੇ ਤੁਸੀਂ ਅੱਗੇ ਦੇਖਿਆ ਹੋਊਗਾ। ਤੇ ਸ਼ਾਮ ਦਾ ਵੇਲਾ ਹੋ ਗਿਆ। ਪਹਿਲਾਂ ਮੈਂ ਦਿਨੇ ਸਪਰੇਅ ਕਰਦੇ ਸੀ ਖਰਾ, ਉਹ ਮੈਂ ਦਿਖਾਇਆ ਨਹੀਂ ਜਾਣ ਕੇ। 2.5 ਕੁ ਕਿੱਲੇ ਕਰੇ ਖਰਾ ਢੋਲੀਆਂ ਨਾਲ ਤੇ ਵਧੀਆ ਗੱਲਬਾਤ ਸੀ। ਅੱਜ ਬੱਦਲ ਦਿਨੇ ਗੱਜਣ ਲੱਗ ਗਿਆ 2:30 ਵਜੇ ਪੂਰਾ ਤਕੜੇ ਵਾਲਾ। ਤਾਂ ਜੇ ਤੁਸੀਂ ਬਲੌਗ ਇੱਥੋਂ ਤੱਕ ਦੇਖਿਆ, ਬਸ ਇੰਨਾ ਕੁ ਸੀਗਾ। ਉਹ ਸਪਰੇਅ ਵਾਲਾ ਮੈਂ ਜਾਣ ਕੇ ਨਹੀਂ ਦਿਖਾਇਆ। ਤੇ ਉਹ ਪਹਿਲਾਂ ਸਪਰੇਅ ਕਰਦੇ ਕਰਦੇ 1 ਕੁ ਵਜੇ ਹਟਿਆ ਸੀ ਖਰਾ, ਤੇ ਬੱਦਲ ਗੱਜਣ ਲੱਗ ਗਿਆ, ਬੜਾ ਭੈੜਾ ਗੱਜਦਾ ਸੀ ਅੱਜ 2:30 ਵਜੇ, ਕਾਲਾ ਪੀਲਾ ਹੋ ਗਿਆ ਸੀਗਾ। ਫਿਰ 3 ਕੁ ਵਜੇ ਨੂੰ ਤਾਂ ਖਾਸਾ ਭੈੜਾ ਹੋ ਗਿਆ ਸੀਗਾ, ਵਿੱਚ ਕਣੀਆਂ ਵੀ ਡਿੱਗਦੀਆਂ ਸੀ ਮਾੜੀਆਂ ਮਾੜੀਆਂ। ਤੇ ਬਸ ਆਹੀ ਕੰਮ ਆ ਘਰਾਂ ਦੇ ਕੰਮ। ਤੇ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਨਵੇਂ ਭਰਾ ਦੇਖਦੇ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।